ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਰੇਲ ਗੱਡੀ ਦੇ ਪਹੀਏ ਕਿਸ ਚੀਜ਼ ਦੇ ਬਣੇ ਹੁੰਦੇ ਹਨ? ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਭਾਰਤੀ ਰੇਲਵੇ ਦੀਆਂ ਰੇਲ ਗੱਡੀਆਂ ਦੇ ਟਾਇਰ ਕਿਸ ਚੀਜ਼ ਦੇ ਬਣੇ ਹੁੰਦੇ ਹਨ ਅਤੇ ਰੇਲ ਗੱਡੀ ਦੇ ਟਾਇਰ ਕਦੋਂ ਬਦਲੇ ਜਾਂਦੇ ਹਨ? ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਰੇਲ ਗੱਡੀ ਦੇ ਟਾਇਰ ਬਦਲਣ ਦਾ ਸਮਾਂ ਕੀ ਹੁੰਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਰੇਲਵੇ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਰੇਲਾਂ ਦੇ ਵੱਖ-ਵੱਖ ਪਹੀਏ ਹੁੰਦੇ ਹਨ। ਇਹਨਾਂ ਦਾ ਭਾਰ ਦੋ ਸੌ ਤੀਹ ਕਿਲੋ ਤੋਂ ਲੈ ਕੇ ਛੇ ਸੌ ਅੱਸੀ ਕਿਲੋ ਤੱਕ ਹੁੰਦਾ ਹੈ। ਕੁਝ ਮਾਲ ਗੱਡੀਆਂ ਦੇ ਪਹੀਏ ਵੱਡੇ ਹੁੰਦੇ ਹਨ ਤੇ ਉਹਨਾਂ ਦਾ ਭਾਰ ਨੌ ਸੌ ਕਿਲੋਗ੍ਰਾਮ ਤੱਕ ਹੁੰਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ train ਦੇ ਪਹੀਏ ਮੁੱਖ ਤੌਰ ਤੇ ਦੋ ਚੀਜ਼ਾਂ ਨਾਲ ਬਣੇ ਹੁੰਦੇ ਨੇ, ਪਹਿਲਾ ਤਾਂ ਕੱਚਾ ਲੋਹਾ ਅਤੇ ਦੂਜਾ ਸਟੀਲ ਦੇ। ਇਸ ਤੋਂ ਇਲਾਵਾ ਇੱਕ ਪਹੀਆ ਕਿੰਨੇ ਸਾਲ ਚੱਲੇਗਾ, ਇਹ ਦੋ ਗੱਲਾਂ ਤੇ ਨਿਰਭਰ ਕਰਦਾ ਹੈ। ਸਭ ਤੋਂ ਪਹਿਲਾਂ ਕਿ train ਹਰ ਰੋਜ਼ ਕਿੰਨੇ ਕਿਲੋਮੀਟਰ ਚੱਲਦੀ ਹੈ। ਇਸ ਤੋਂ ਇਲਾਵਾ ਇਹ ਕਿਸ ਤਰ੍ਹਾਂ ਦੇ ਮਾਹੌਲ ਵਿੱਚੋਂ ਦੀ ਲੰਘਦੀ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਕਿੰਨਾ ਭਾਰ ਚੁੱਕਦੀ ਹੈ, ਯਾਨੀ ਕਿ ਇਸ ਦੀ ਸਮਰੱਥਾ ਕੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਯਾਤਰੀ train ਦੇ ਟਾਇਰ ਦੀ ਉਮਰ ਤਿੰਨ ਤੋਂ ਚਾਰ ਸਾਲ ਹੁੰਦੀ ਹੈ। ਇਸ ਤੋਂ ਇਲਾਵਾ ਇਹ ਲਗਭਗ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਮੀਲ ਤੱਕ ਦੀ ਦੂਰੀ ਚੱਲਦੀ ਹੈ, ਜਦੋਂ ਕਿ ਮਾਲ ਗੱਡੀ ਦੇ ਟਾਇਰ ਅੱਠ ਤੋਂ ਦਸ ਸਾਲ ਤੱਕ ਚੱਲਦੇ ਹਨ, ਦੋ ਪੁਆਇੰਟ ਪੰਜ ਲੱਖ ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰਦੇ ਹਨ। ਇਸ ਤੋਂ ਬਾਅਦ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ। ਜਦੋਂ ਇੱਕ ਰੇਲ ਗੱਡੀ ਇੱਕ ਟਰੈਕ 'ਤੇ ਚੱਲਦੀ ਹੈ ਤਾਂ ਸਭ ਤੋਂ ਪਹਿਲਾਂ ਮਹੱਤਵਪੂਰਨ ਹਿੱਸੇ ਟਰੈਕ ਅਤੇ ਪਹੀਏ ਹੁੰਦੇ ਹਨ। ਸਭ ਕੁਝ ਇਸ 'ਤੇ ਨਿਰਭਰ ਕਰਦਾ ਹੈ। ਇਸ ਲਈ ਹਰ ਤੀਹ ਦਿਨਾਂ ਬਾਅਦ ਹਰ ਇੱਕ ਪਹੀਏ ਦੀ ਜਾਂਚ ਕੀਤੀ ਜਾਂਦੀ ਹੈ। ਜੇ ਉਹਨਾਂ ਵਿੱਚ ਥੋੜ੍ਹਾ ਜਿਹਾ ਵੀ ਨੁਕਸ ਪਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ। ਰੇਲ ਵੀਲ ਫੈਕਟਰੀ ਬੰਗਲੌਰ ਦੀ ਵੈਬਸਾਈਟ 'ਤੇ ਦਿੱਤੀ ਜਾਣਕਾਰੀ ਦੇ ਅਨੁਸਾਰ ਇਹ ਰੇਲਵੇ ਨੂੰ ਉਹਨਾਂ ਪਹੀਆਂ ਦੇ ਇੱਕ ਸਾਲ ਦੀ ਵਾਰੰਟੀ ਵੀ ਦਿੰਦਾ ਹੈ ਜੋ ਉਹਨਾਂ ਨੂੰ ਸਪਲਾਈ ਕਰਦਾ ਹੈ।